ਹੁਣ ਦੱਸ ਬਾਈ, ਕੀ ਕਹਿਣਾ ਸੀ, ਕੀ ਗੱਲ ਰਹਿ ਗਈ?
ਬਾਈ ਜੀ, ਮੈਨੂੰ ਤੁਹਾਡੀ ਆਹ ਬਹੁਤ ਵਧੀਆ ਲੱਗੀ ਕਿ ਤੁਸੀਂ ਮਾਲਸ਼ ਕਰ ਰਹੇ ਹੋ, ਮਾਲਸ਼ ਕਰਕੇ ਸੈੱਟ ਕਰਦੇ ਹੋ, ਨਾ ਕੋਈ ਮਸ਼ੀਨ ਨਾ ਕੁਛ ਨਹੀਂ, ਹੱਥ ਦਾ ਜੋ ਵੀ ਕੁਛ ਕਰ ਰਹੇ ਹੋ ਤੁਸੀਂ। ਤੇ ਤੁਹਾਡੇ ਹੱਥਾਂ 'ਚ ਪ੍ਰਮਾਤਮਾ ਨੇ ਪਤਾ ਨਹੀਂ ਕੀ ਬਖਸ਼ਿਆ, ਕੀ ਨਹੀਂ ਪਾ ਰੱਖਿਆ, ਇਹ ਨਹੀਂ ਮੈਨੂੰ ਪਤਾ। ਬਸ ਇਹ ਆ ਵੀ ਤੁਸੀਂ ਤੁਹਾਡੇ ਕੋਲੇ ਆਉਂਦੇ ਆ, ਤੁਸੀਂ ਤੇਲ ਮਲਦੇ ਆ, ਹੱਥਾਂ ਨਾਲ ਹੀ ਕਰਕੇ ਸੈੱਟ, ਨਾ ਚੇਪੀ ਲਾਉਂਦੇ ਆ, ਨਾ ਕੋਈ ਮਸ਼ੀਨ ਦਾ ਪ੍ਰਯੋਗ ਕਰਦੇ ਹੋ ਤੁਸੀਂ।
ਮਸ਼ੀਨ ਤਾਂ ਆਪਾਂ ਵਰਤਣੀ ਨਹੀਂ ਬਾਈ। ਆਪਾਂ ਨੂੰ ਬਸ ਉਹਨਾਂ ਦੀ ਆਪਾਂ ਰੈਬ ਨਹੀਂ ਦਿੰਦੇ ਬਾਈ।
ਜਿਹੜੇ ਉਹ ਬਾਰੇ ਨਹੀਂ ਲਾਉਂਦੇ ਜੀ, ਉਹ ਕੁੱਪੇ ਜੇ, ਉਹ ਵੀ ਨਹੀਂ ਲਾ ਰਹੇ ਤੁਸੀਂ।
ਹਾਂ, ਉਹਨਾਂ ਦੀ ਤਾਂ ਮੈਂ ਰੈਬ ਨਹੀਂ ਦਿੰਦਾ ਬਾਈ। ਮੈਂ ਤਾਂ ਅਗਲੇ ਨੂੰ ਕਹਿ ਦਿੰਦਾ ਬਾਈ, ਜੇ ਲਵਾਵੇਂਗਾ ਤਾਂ ਚੰਗੇ ਦੀ ਲਵਾਈ, ਨਹੀਂ ਲਵਾਈ ਨਾ, ਉਹ ਤਾਂ ਬਹੁਤ ਮਾੜੇ ਨੇ ਵੀਰੇ।
ਹਾਂ ਬੈਨ ਜੀ।
ਆਪਾਂ ਨਾ ਕੋਈ ਮਸ਼ੀਨ ਵਰਤਣੀ ਹੈ।
ਫੇਰ ਦੇਖੋ, ਇਹ ਸੋਹਲ ਚੀਜ਼ ਹੁੰਦੀ ਆ, ਨਸਾਂ ਬਰੀਕ ਹੁੰਦੀਆਂ, ਅਗਲਾ ਤਾਂ ਆਪਣੇ 2 ਰੁਪਈਆ ਪਿੱਛੇ ਅਗਲੇ ਦੀ ਇਸ ਇਸ ਕਰਕੇ ਕਰ ਦਿੰਦੇ।
ਨਹੀਂ ਬਾਈ, ਉਹਦੇ ਨਾਲ ਕੰਮ ਛੇਤੀ ਨਿਬੜਦਾ। ਹੁਣ ਤੁਹਾਡੇ 'ਤੇ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ?
ਹਾਂਜੀ।
ਅੱਧਾ ਘੰਟੇ ਤੋਂ ਜ਼ਿਆਦਾ ਹੋ ਗਿਆ ਹੈਂ।
ਹਾਂਜੀ। ਹਾਂਜੀ।
ਉਹਦੇ ਨਾਲ 2 ਮਿੰਟ ਲੱਗਦੇ ਨੇ।
ਨੁਕਸਾਨਦਾਰ ਚੀਜ਼ ਵੀ ਹੈ ਵੀਰ ਜੀ ਉਹ।
ਹੈਂ ਜੀ।
ਨੁਕਸਾਨਦਾਰ ਚੀਜ਼ ਵੀ ਹੈ ਉਹ। ਉਹ 2 ਮਿੰਟਾਂ ਵਿੱਚ ਜਿਹੜਾ ਫਾਇਦਾ ਕਰੇਗੀ।
ਹੂੰ। ਹਾਂ ਜੀ ਖਾਲਸਾ ਜੀ, ਤੁਸੀਂ ਆਏ, ਮਸਲਾ ਆਇਆ ਇੱਕ ਵਾਰੀ, ਕਿਵੇਂ ਲੱਗਿਆ?
ਹਾਂ, ਨੁਕਸਾਨ ਵੀ ਕਰੇਗੀ।
ਇੱਕ ਵਾਰੀ ਤਾਂ ਮੈਂ ਆਇਆ ਸੀਗਾ ਜੀ, ਮੈਨੂੰ ਤਾਂ ਵਧੀਆ ਲੱਗਿਆ ਜੀ।
ਹਾਂ।
ਤੇ ਮੇਰੇ ਸੀਗੇ ਨਸ ਦੀ ਪ੍ਰੋਬਲਮ।
ਨਸ, ਹਾਂ।
ਤੇ ਨਸ ਦੀ ਪ੍ਰੋਬਲਮ, ਮੇਰੀ ਲੱਤ 'ਚ ਥੋੜ੍ਹੀ ਦਿੱਕਤ ਹੋ ਗਈ ਸੀ। ਤੇ ਨਸ ਕਰਕੇ ਮੈਨੂੰ ਤੁਰਨ 'ਚ ਵੀ ਮਾੜਾ ਜਿਹਾ ਮੈਨੂੰ ਲੰਗ ਵੱਜਦਾ ਮੇਰਾ। ਇੱਕ ਵਾਰੀ ਮਾਲਸ਼, ਹਾਂਜੀ, ਤੇ ਇੱਕ ਵਾਰੀ ਮਾਲਿਸ਼ ਕਰਾਈ ਆ, ਮੇਰੇ ਇੱਕ ਵਾਰੀ ਨਾਲ ਫਰਕ ਪੈ ਗਿਆ ਸੀਗਾ।
ਇੱਕ ਲੱਤ ਛੋਟੀ ਹੋ ਰਹੀ ਸੀ ਤੁਹਾਡੀ। ਹਾਂ, ਤੇ ਦੁਬਾਰੇ ਆਏ ਨਹੀਂ ਤੁਸੀਂ?
ਦੁਬਾਰੇ ਮੇਰੇ ਤੋਂ ਨਹੀਂ ਆਇਆ ਗਿਆ, ਕਿਉਂ ਵਿੱਚ ਦੀ ਫਿਰ ਆਉਣਾ ਤਾਂ ਹੈਗਾ ਸੀ, ਤੀਜੇ ਦਿਨ ਬੁਲਾਇਆ ਸੀਗਾ।
ਬਾਕੀ ਬਾਈ ਦੂਰ ਵੀ ਨੇ ਇਹ, ਟੋਹਾਣੇ ਲਵੋਂ ਆਏ ਨੇ ਵੀਰ, ਬਹੁਤ ਦੂਰ ਵੀ ਹੈ।
ਹਾਂਜੀ।
ਚਲੋ ਵਾਹਿਗੁਰੂ ਭਲਾ ਕਰੂਗਾ, ਹੁਣ ਦੇਖਦੇ ਨਾ।